ਸ੍ਰੀ ਵਾਹਿਗੁਰੂ ਸਾਹਿਬ ਜੀਉ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਪ੍ਰਸਾਦੁ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਣਾ ਹੋਵੈ ਜੇ ਸੋਚੀ ਲਖ ਵਾਰ ਚੁਪੈ ਚੁਪਣਾ ਹੋਵੈ ਜੇ ਲਾਇ ਰਹਾ ਨਿਬਤਾਰ ਭੁਖਿਆ ਭੁਖਣਾ ਉਤਰੀ ਜੇ ਬਨਨਾਪੁਰਿਆ ਭਾਰ ਸਹਿ ਸਿਆਣਪਾ ਲਖ ਹੋ ਹੈ ਤਾ ਇੱਕ ਨ ਚਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੋੜੈ ਤਪੈ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣਾ ਆਕਾਰ ਹੁਕਮ ਨ ਕਹਿਆ ਜਾਇ ਹੁਕਮੀ ਹੋਵਨ ਜੀ ਹੁਕਮ ਲੈ ਵੜੇ ਆਈ ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਹੈ ਇੱਕ ਨ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਪਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੇ 부ਝੈ ਤਾਂ ਹਮੇ ਕਹਿ ਨ ਕੋਈ ਗਾਵੇ ਕੋ ਤਾਨੁ ਹੋਵੇ ਕਿ ਸੈਤਾਨ ਗਾਵੇ ਕੋ ਦਾਤੁ ਜਾਣੀ ਨਿਸ਼ਾਨ ਗਾਵੇ ਕੋ ਗੁਣ ਵਡਿਆਈਆ ਚਾਰੋ ਗਾਵੇ ਕੋ ਵਿਦਿਆ ਵਿਖੋਂ ਵਿਚਾਰ ਗਾਵੇ ਕੋ ਸਾਚ ਕਰੇ ਤਨਖੀ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਸਹਿਦ ਗੁਰੂ ਗਾਵੇ ਕੋ ਵਿਖੇ ਹਦਰ ਹਦੂਰ ਕਤਨਾ ਕਥਿ ਨਾ ਆਵੇ ਟੂਟ ਕਤ ਗਤ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੀ ਧਗ ਪਾਹੀ ਜੁਗਾ ਜਵੰਤਰ ਖਾਈ ਖਾਹੇ ਹੁਕਮੀ ਹੁਕਮ ਚਲਾਏ ਰਾ ਨਾਨਕ ਵਿਖਸੈ ਵਿਪਰਵਾ ਸਾਚਾ ਸਾਹਿਬ ਸਚ ਨਾਹੀ ਭਾਖਿਆ ਭਾਉ અપਾਰ ਆਖੇ ਮੰਗੇ ਦੇਹੀ ਦੇਹ ਦਾਤ ਗ੍ਰੀਦਾ ਤਾਰੂ ਫੇਰ ਕਿਆ ਗੈ ਰੱਖੀਐ ਜਿਤ ਦੇਸੈ ਦਰਬਾਰ ਮੁਹ ਕੇ ਬੋਲਣ ਬੋਲੀਐ ਜਿਸ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੈ ਕਪਣਾ ਨਦਰੀ ਮੋਖ ਦਵਾਰ ਨਾਨਕਿ ਵਹਿ ਜਾਣੀ ਸਭ ਪੈ ਸਚਿਆਰ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਰਿਰੰਝਣ ਸੋਇ ਜਿਨ ਸੇਵਿਆ ਤਿਨ ਪਾਇਆ ਮਹਾਨ ਨਾਨਕ ਗਾਵੀਐ ਗੁਣੀ ਨਿਹਦਾਨ ਗਾਵੀਐ ਸੁਣੀਐ ਮਨ ਰੱਖੀਐ ਪਾਉ ਦੁਖ ਪਰਹਰ ਸੁਖ ਕਰ ਲੈ ਜਾਈ ਗੁਰਮਖਾ ਨਾਦੰ ਗੁਰਖ ਵੇਦੰ ਗੁਰਮਖ ਰਹਾ ਸਮਾਈ ਗੁਰੇ ਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਅੱਖਾਂ ਨਹੀਂ ਕਹਿਣਾ ਕਥਣਾ ਜਾਈ ਗੁਰਾ ਇੱਕ ਦੇਹ ਬਜਾਈ ਸਬਨਾ ਜੀਆਂ ਕਾਇਕ ਦਾਤਾ ਸੋਮੈ ਵਿਸਰਨਾ ਜਾਈ ਤੀਤ ਣਾਵਾ ਜੇ ਤਿਸ ਭਾਵਾ ਬਿਣ ਭਾਣਾ ਕੇ ਨਾਏ ਕਰੀ ਜੇ ਤੀ ਸਿਰੜ ਪਾਈ ਵਿਖਾਂ ਬਿਣ ਕਰਮਾ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਮਾਣਕ ਜੇ ਕੋ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ ਬਜਾਈ ਸਬਨਾ ਜੀਆਂ ਕਾਇਕ ਦਾਤਾ ਸੋਮੈ ਵਿਸਰਨਾ ਜਾਈ ਜੇ ਜੁਗ ਚਾਰ ਯਾਰ ਜਾਂ ਹੋਰ ਸੁਣੀ ਹੋਈ ਨਮਾ ਘਨਾਂ ਵਿੱਚ ਜਾਣੀ ਨਾਲ ਚਲੈ ਸਭ ਕੋਏ ਚੰਗਾ ਨਾਮ ਰਖਾਈ ਗੈ ਜਸ ਗਿਰਤ ਜਗਲੇ ਜੇ ਤਿਸ ਨਦਰ ਨਾਇ ਆਬਈ ਆ ਮਾਤ ਨੁ ਕੁਛ ਹੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਇਹਾ ਕੋਈ ਨਾ ਸੁਜਾਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੰਧ ਪੀਰ ਸੁਰਨਾਥ ਸੁਣਿਆ ਧਰਤੋਲ ਆਕਾਸ਼ ਸੁਣਿਆ ਦੀਪ ਲੋਪਾ ਤਾਲ ਸੁਣਿਆ ਕੋਈ ਨਾ ਸਕੈ ਕਾਲ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਹਿੰਦ ਸੁਣਿਆ ਮੁਖ ਸਲਾਹਣ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਧ ਸੰਤ ਤਵੇਦ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਸਾਧ ਸੰਤੋਖ ਗਿਆਨ ਸੁਣਿਆ 68 ਕਾ ਸ਼ਨਾਣ ਸੁਣਿਆ ਪੜ ਪੜ ਪਾ ਬਹਿ ਮਾਨ ਸੁਣਿਆ ਲੋਗ ਸਹਿਜ ਧਿਆਨ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੀ ਗਾਹ ਸੁਣਿਆ ਸੇਖ ਪੀਰ ਪਾਤਸ਼ਾਹ ਸੁਣਿਆ ਆnde ਪਾਵੇ ਰਾਹ ਸੁਣਿਆ ਹਾਥ ਵੀ ਸਗਾਹ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਾਹੇ ਪਿਛੇ ਪਛਤਾਏ ਕਾਗਦ ਗਲਮਨਾ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਇ ਜੇ ਕੋ ਮਨ ਜਾਣੇ ਮਨ ਕੋਇ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਭੋਨ ਕੀ ਸੁਧ ਮੰਨੈ ਮੈਂ ਚੋਟਾ ਨਾ ਖਾਈ ਮੰਨੈ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਣ ਹੋਇ ਜੇ ਕੋ ਮਨ ਜਾਣੇ ਮਨ ਕੋਇ ਮੰਨੈ ਮਾਰਗ ਠਾਕ ਨ ਪਾਏ ਮੰਨੈ ਪਾਤਿ ਸਿਓ ਪ੍ਰਗਟ ਜਾਏ ਮੰਨੈ ਮਗ ਨ ਚਲੈ ਪੰਥ ਮੰਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਿਰੰਝਣ ਹੋਇ ਜੇ ਕੋ ਮਨ ਜਾਣ ਮਨ ਕੋਏ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰੇ ਸਾਧਾਰ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨਾ ਭੇਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਸੋਹ ਹੈ ਦਰ ਜਾਣ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹੈ ਕਰੇ ਵਿਚਾਰੂ ਕਰਦੇ ਗੈ ਕਰਨੇ ਨਾਹੀ ਸਮਾਰ ਤੌਲ ਤਰਮ ਦਿਆ ਕਾ ਪੂਤ ਸੰਦੋਖ ਥਾਬ ਰਖਿਆ ਜਨ ਸੂਤ ਜੇ ਕੋ ਬੁਝਾ ਹੋਏ ਸਚਿਆਰ ਤੌਲੇ ਉਪਰ ਕੇਤਾ ਪਹਾਰ ਧਰਤੀ ਹੋਰ ਪਰੈ ਹੋਰ ਹੋਰ ਇਸਤੇ ਭਾਰਤ ਰਾਜ ਕਮਨ ਜੋਰ ਜੀ ਜਾਤ ਰੰਗਾਂ ਕੇ ਨਾਮ ਸਭਨਾ ਲਿਖਿਆ ਵੜੀ ਕਲਾਮ ਇਹ ਲਿਖਾ ਲਿਖ ਜਾਣੇ ਕੋਏ ਲਿਖਾ ਲਿਖਿਆ ਕੀਤਾ ਹੋਈ ਕੀਤਾ ਦਾਨ ਸਵਲੇ ਰੂਪ ਕੀਤੀ ਦਾਤ ਜਾਣੇ ਕੌਣ ਕੋਤਾ ਕੀਤਾ ਸਾਇ ਕੋ ਗਵਾਉ ਸẽ ਹੋਏ ਲੱਖ ਦਰਿਆਉ ਕੁਦਰਤ ਗਉਣ ਕਹਾ ਵਿਚਾਰ ਵਾਰਿਆਂ ਜਾਵਾ ਇੱਕ ਵਾਰ ਜੋ ਤੁਦ ਭਾਵੈ ਸਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਸੰਗ ਪਾਉ ਅਸੰਖ ਪੂਜਾ ਸੰਗ ਤਉ ਦਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਦੀ ਅਸੰਖ ਦਾਤਾ ਅਸੰਖ ਸੁਰਉ ਭਗਤ ਸਾਰ ਅਸੰਖ ਮੋਲਿ ਵਿਲਾਇਦਾਰ ਪ੍ਰਦਰਦ ਕਵਣ ਕਹਾ ਵਿਚਾਰ ਵਾਰਿਆਂ ਨ ਜਾਵਾ ਇਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮ ਨਰੰਕਾਰ ਅਸੰਖ ਮੁਰਖੰਦ ਕੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਹੈ ਜੋਰ ਅਸੰਖ ਗਲੜਤਿਆ ਕਮਾਹ ਅਸੰਖ ਪਾਪੀ ਪਾਪ ਕਰ ਜਾਹੀ ਅਸੰਖ ਕੋੜਿਆ ਕੋੜੇ ਫਿਰਾਹੀ ਅਸੰਖ ਮਲੇਸ਼ ਮਲ ਭਾਖਾ ਹੈ ਅਸੰਖ ਨਿੰਦਕ ਸਰ ਕਰੇ ਭਾਰ ਨਾਨਕ ਨਿਜ ਘਹਿ ਵਿਚਾਰ ਵਾਰਿਆ ਨ ਜਾਵੇ ਇਕ ਵਾਰ ਜੋ ਤੁਧ ਭਾਵੇ ਸਹੀ ਪਲੀ ਗਾਰ ਤੂੰ ਸਦਾ ਸਲਾਮ ਨਿਰੰਕਾਰ ਅਸੰਖ ਨਾਮ ਸੰਖ ਥਾਮ ਅਗਾਮ ਅਗਮ ਅਸੰਖ ਲੋਅ ਅਸੰਖ ਕਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਖਣ ਬੋਲਣ ਵਾਂ ਅਖਰਾਂ ਸਰ ਸੰਜੋਗ ਵਖਾਣ ਜਿਨੇ ਲਿਖੇ ਤੇ ਸਰਨਾਹੀ ਜੋ ਫਰਮਾਏ ਤੇ ਤੇ ਪਾਏ ਜਿਤਾ ਕੀਤਾ ਤੇ ਤਾ ਨਾਉ ਬਿਨ ਨਾਮ ਹੈ ਨਾਹੀ ਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨ ਜਾਵ ਇਕ ਵਾਰ ਜੋ ਤੁਧ ਭਾਵੇਂ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਆ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਰਖੇ ਮੋਤਲੇ ਦੀ ਕਪੜ ਹੋਏ ਦੇ ਸਾਬਨ ਲਿਓ ਧੋਏ ਭਰੀਏ ਮਤ ਪਾਪਾਂ ਕੈ ਸੰਗ ਉਹ ਤਪ ਨਾਮ ਕੀ ਰੰਗ ਉੰਨੀ ਪਾਪੀ ਆਖਣ ਨਾਹੀਂ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵਿਜਾਪੇ ਖਾਓ ਨਾਨੁ ਫੁਕਮੀ ਆਓ ਜਾਓ ਤੀਰਤ ਤਾਪ ਮਦੇ ਆਦਤ ਨਾਨ ਜੇ ਕੋ ਪਾਵੇ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਾਦ ਤੀਰਥ ਮਿਲਣਾ ਸਭ ਗੁਣ ਤੇਰੇ ਮੈਂ ਨਾਹੀਂ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਵਸਥੀ ਆਤਮਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਮਣ ਸਵੇਲਾ ਵਕਤ ਕਮਣ ਕਮਣ ਥਿਤ ਕਮਣ ਵਾਰ ਕਮਣ ਸਰੂਤੀ ਮਾਹ ਕਮਣ ਜਿਤ ਹੋਆ ਆਕਾਰ ਵੇਲ ਨ ਪਾਇਆ ਪੰਡਤੀ ਜੇ ਹੋਵੇ ਲੈ ਕੁਰਾਨ ਵਕਤ ਨ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਥਿਤ ਵਰਣ ਜੋਗੀ ਜਾਣ ਰੁੱਤ ਮਾਹ ਨ ਕੋਈ ਜਾਗ ਕਰਤਾ ਸ੍ਰੀ ਟੀਕੋ ਸਾਜੇ ਆਪੇ ਜਾਣਾ ਸੋਈ ਕਿਵ ਕਰੇ ਆਖਾਂ ਕਿ ਸਲਾਹੀ ਕਿ ਵਰਣ ਕੀ ਕਿਵ ਜਾਣ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣ ਵੱਡਾ ਸਹਿ ਵੱਡੀ ਨਾ ਹੀ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੂ ਜਾਣ ਅਗੈ ਗਿਆਨ ਸੋ ਹੈ ਪਤਲ ਪਤਲ ਲਖ ਅਗਾਸ ਅਗਾਸ ਔੜ ਕੇ ਔੜ ਕੇ ਭਾਲ ਥਕੀ ਵੀ ਕਹਿਣ ਕਵਾਤ ਸਹਿ ਸੇ 18 ਕਹਿਣ ਕਤੇ ਬਾਸ ਲੂ ਇੱਕ ਧਾਤ ਲਿਖਾ ਹੋਏ ਤਾਂ ਲਿਖੀਐ ਲਿਖੇ ਹੋਏ ਬਿਨਾਂ ਨਾਨਕ ਵੱਡਾ ਆਖੀਏ ਅੱਪੇ ਜਾਣ ਆਪ ਸਾਲਾਹੀ ਸਾਲਾਹੀ ਇਤੀ ਸੁਰਤ ਨਾ ਪਾਈਆ ਨਦੀਆਂ ਤੇ ਵਾਪ ਵੈ ਸਮੰਧ ਨਾ ਜਾਣਿਆ ਹੈ ਸਮੰਧ ਸਾਹ ਸੁਲਤਾਨ ਗ੍ਰਹ ਸ਼ਕਤੀ ਮਾਲ ਧਨ ਕੀੜੀ ਤੁਲ ਨਾ ਹੋਣੀ ਜੇ ਤਿਸ ਮਨੋਂ ਨਾ ਵਿਸਰੇ ਅੰਤਨਾ ਸਿੱਧੀ ਗਹਿਨ ਅੰਤ ਅੰਤਨਾ ਕਰਨੇ ਦੇ ਨਾਨਤ ਅੰਤਨਾ ਵੇਖਣ ਸੁਨਨ ਅੰਤ ਅੰਤਨ ਜਾਪੇ ਕਿਆ ਮਨ ਮੰਤ ਅੰਤਨਾ ਜਾਪੇ ਕੀਤਾ ਆਕਾਰ ਅੰਤਨਾ ਜਾਪੇ ਪਾਰ ਆਵਾਰ ਅੰਤ ਕਾਰਨ ਕੀਤੇ ਬਿਲਾਏ ਤਾਂ ਕਿ ਅੰਤ ਨਾ ਪਾਇਆ ਜਾਏ ਇਹ ਅੰਤ ਨ ਜਾਣੇ ਕੋਏ ਬਹੁਤਾ ਕਹੀਏ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਪਰ ਉੱਚਾ ਨਾਉ ਏਵੜੂ ਚਾਹ ਵੈ ਕੋਏ ਤੇ ਸੋਚੇ ਭੋ ਜਾਣੇ ਸੋਏ ਜਿਵੜਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਾਂ ਤਮਾਏ ਕੀਤੇ ਮੰਗਹਿ ਜੋਤ ਪਾਰ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖਾਪਟੇ ਵਿਕਾਰ ਕਿੱਤੇ ਲੈ ਲੈ ਮੁਕਰਪਾ ਹੈ ਕਿਤੇ ਮੁਰਖਾਈ ਖਾ ਹੈ ਕਿਤਿਆਂ ਦੁਖ ਕੋ ਸਦਮਾਰ ਏ ਪੈਦਾਤਰੀ ਦਾ ਤਾਰ ਬੰਦ ਖਲਾਸੀ ਭਾਣੇ ਹੋਏ ਹੋ ਰੱਖ ਨ ਸਕੈ ਕੋਏ ਜੇ ਕੋ ਖਾਇ ਕੋ ਆਖਣ ਪਾਏ ਉਹ ਜਾਣੇ ਜਿਤਿਆਂ ਮਹਿ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਪੇਕੇਈ ਕੇ ਜਿਸਨੂੰ ਬਖਸ਼ੇ ਸਿਫਲਾਹ ਨਾਨਕ ਬਾਦਸ਼ਾਹੀ ਬਾਦਸ਼ਾਹ ਅਮਲ ਗੁਣ ਮੁੱਲ ਵਪਾਰੂ ਅਮਲ ਵਪਾਰੀ ਅਮਲ ਪੰਡਾਰ ਅਮਲ ਆਵੇ ਮੁੱਲ ਲੈ ਜਾਹੀ ਅਮੁੱਲ ਭਾਏ ਮਲਾ ਸਮਾਹ ਹੈ ਅਮੁੱਲ ਧਰਮ ਮੂਲ ਦੀ ਬਾਣ ਅਮੁੱਲ ਤੁਲ ਅਮੁੱਲ ਪਰਵਾਣ ਅਮੁੱਲ ਬਖਸ਼ੀਸ਼ ਅਮੁੱਲ ਨਿਸਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲ ਮੁਲਿਆਖਿਆ ਨਾ ਜਾਏ ਆਖਾ ਕਰੇ ਲਿਵਲਾਈ ਆਖੇ ਵੀਦ ਪਾਠ ਪੁਰਾਨ ਅੱਖ ਹੈ ਪੜੇ ਕਰਿ ਵਖਿਆਨ ਆਖ ਹੈ ਬਰਮੀ ਆਖ ਹੈ ਇੰਦ ਆਖ ਹੈ ਗੋਪੀ ਦਾ ਗੋਵਿੰਦ ਆਖ ਹੈ ਸ਼ਰੀ ਆਖ ਹੈ ਸਿੱਧ ਆਖ ਹੈ ਕਿਤੇ ਕਿਤੇ ਬਦੋ ਆਖ ਹੈ ਦਾਨ ਮਾਖੇ ਦੀਵ ਆਖ ਹੈ ਸੁਰ ਨਰ ਮੁੰਦਨ ਸੇਵਾ ਇਤੇ ਆਖ ਹੈ ਆਖਣ ਪਾਏ ਕਿਤੇ ਕਹਿ ਗਏ ਓਠੜ ਜਾਏ ਇਤੇ ਕਿਤੇ ਹੋਰ ਕਰੇ ਤਾਂ ਆਖ ਨਸ ਕਹਿ ਕਈ ਕੇ ਜੇਵੜ ਪਾਵੇ ਤੇਵੜ ਹੋਏ ਨਾਨਕ ਜਾਣੇ ਸਾਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਂ ਲਖੀ ਅਸਰ ਗਾਵਾਂ ਰੰਗ ਵਾਰ ਸੁਧਾਰ ਕਿਹਾ ਸੋ ਕਰ ਕਿਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕਿਤੇ ਵੰਨ ਹਾਰੇ ਕੇਤੇ ਰਾਗ ਪ੍ਰੀਸ ਕਹਿਨ ਕਿਤੇ ਗਮਨ ਹਾਰੇ ਗਾਵੇ ਤਹਨੋਂ ਪੌਣ ਪਾਣੀ ਬੈ ਸੰਤਰੋ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੁਪਤ ਲਗ ਜਾਣੈ ਲਿਖ ਲਿਖ ਧਰਮ ਵਿਚਾਰੇ ਗਾਵੇ ਸਿਰ ਬ੍ਰਹਮਾ ਦੇ ਸੋਹਣ ਸਦਾ ਸਵਾਰੇ ਗਾਵੇ ਹਿੰਦੇ ਦਸਨ ਬੈਠੇ ਦੇਵਤੀ ਅੰਦਰ ਨਾਲੇ ਗਾਵਹਿ ਸਿੱਧ ਸਮਾਦੀ ਅੰਦਰ ਗਾਮ ਸਾਧ ਵਿਚਾਰੇ ਗਾਵਣ ਜਤੀ ਸਦੀ ਸੰਤੋਖੀ ਗਾਵਹਿ ਮਿਰ ਕਰਾਰੇ ਗਾਵਣ ਪੰਡਿਤ ਪੜਨ ਰਖੇ ਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮੋਹਣੀਆਂ ਮਨ ਮੋਹਣ ਸੁਰਗਾ ਮੱਚ ਪਿਆਲੇ ਗਾਵਣ ਰਤਨ ਉਪਾਏ ਤੇਰੇ ਅਸ਼ਟ ਤੀਰਥ ਨਾਲੇ ਗਾਵਹਿ ਜੋਧ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਪੰਡਾ ਕਰ ਕਰ ਰਖੇ ਧਾਰ ਸਹੀ ਤਦ ਨੂੰ ਗਾਵਹਿ ਜੋ ਤਦ ਭਾਵਨ ਰਤੇ ਤੇਰੇ ਭਗਤਨ ਸਾਲੇ ਹੋਰ ਕਿਤੇ ਗਾਮ ਸੇ ਮੈਂ ਚਿਤ ਨਾ ਮਣਾ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਹਿਬ ਸੱਚ ਸੱਚ ਨਾ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਨੇ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵਤ ਸਦੀ ਵਡਿਆਈ ਜੋ ਤਿਸ ਪਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੋ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੰਦਾ ਸੰਦੋਖ ਸ਼ਰਮ ਪਾ ਝੁਲੀ ਧਿਆਨ ਕੀ ਕਰੈ ਵਿਪੂਤਾ ਸਿੰਧਾ ਕਾਲ ਕੋਰੀ ਗਇਆ ਜੁਗ ਡੰਡਾ ਪ੍ਰਤੀਤ ਆਈ ਪੰਥੀ ਸਗਲ ਜਮਾਤੀ ਮਨ ਜਿਤੇ ਜਗ ਜੀਤ ਅਦੇ ਇਸ ਅਦੇਸ਼ ਆਦ ਨੀਲ ਅਨਾਦ ਨਾਦ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦਿਆ ਪੰਡਾਰਨ ਕਟਕੜ ਵਜਹ ਨਾਦ ਆਪ ਨਾਥ ਨਾਥੀ ਸਭਾਂ ਕੀ ਰਿੱਧ ਸਿਦਵਰਾ ਸਾਧ ਸੰਯੋਗ ਜੋਗ ਦੇ ਕਾਰ ਚਲਾਵੇ ਲੇਖੇ ਆਵਹਿ ਭਾਗ ਅਦੇ ਤਿਸਾਂ ਦੇਸ਼ ਆਦ ਨੀਲ ਅਨਾਦ ਨਾਦ ਜੁਗ ਜੁਗ ਏਕੋ ਵੇਸ ਏਕ ਮਾਈ ਜੁਗਤ ਵਿਆਈ ਤਿੰਨ ਚਲੇ ਪ੍ਰਵਾਣ ਇੱਕ ਸੰਸਾਰ ਇੱਕ ਬਨਾਰ ਇੱਕ ਲਾਏ ਦੀ ਬਾਣ ਜੇ ਤਿਸ ਭਾਵੈ ਤਵੇਂ ਚਲਾਵੈ ਜਿਵ ਹੋਇ ਫਰਮਾਨ ਉਹ ਵੇਖੈ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵੇਡਾਂ ਆਦੇਸ ਤਿਸਾਂ ਆਦੇਸ਼ੋ ਆਦ ਨੀਲ ਨਾਦ ਨਾਤ ਜੁਗ ਜੁਗ ਏਕੋ ਵੇਸ ਆਸਣ ਲੋਇ ਲੋਇ ਪੰਡਾਰ ਜੋ ਕਿਛ ਪਾਇਐ ਸੋ ਇਕਾਂਵਾਰ ਕਰ ਕਰ ਵੇਖੈ ਸਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਅਦੇ ਤਿਸਾਂ ਦੇਸ ਆਗ ਨੀਲਾ ਨਾਦ ਨਾਤ ਜੁਗ ਜੁਗ ਇੱਕੋ ਵੇਸ ਇੱਕ ਦੋ ਜੀਭੋਂ ਲੱਖੋ ਹੈ ਲੱਖ ਵੈ ਲੱਖ ਵੀਸ ਲੱਖ ਲੱਖ ਗਿਣਾ ਅੱਖੀਐ ਇੱਕ ਨਾਮ ਜਗਦੀਸ਼ ਇਹ ਤਰਾਹ ਪਦ ਪਵੜੀਆਂ ਚੜਿਐ ਹੋਈ ਕਿਸ ਸੁਣ ਗਲਨਾ ਆਕਾਸ ਕੀ ਕੀਟਾ ਈ ਰੀਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਠੀਸ ਆਖਣ ਜੋ ਚ ਕੈ ਨਹ ਜੋਰ ਜੋਰ ਨਾ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਨ ਮਰਨ ਨਹ ਜੋਰ ਜੋਰ ਨਾ ਰਾਜਮਾਲ ਮਨ ਸੂਰ ਜੋਰ ਨਾ ਸ੍ਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛਟੈ ਸੰਸਾਰ ਜਿਸ ਹੱਥ ਜੋਰ ਕਰ ਵਿਖੈ ਸੋਏ ਨਾਨਕ ਤੁਮ ਨੀਚ ਨਾਂ ਕੋਇ ਰਾਤੀ ਰਤੀ ਦਿਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸ਼ਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਨੇ ਕੇ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥੈ ਸੋਣ ਪੰਚ ਪ੍ਰਮਾਨ ਨਦਰੀ ਕਰਮ ਪਵੈ ਨਿਸ਼ਾਨ ਕੱਚ ਪਕਾਇ ਉਥੈ ਪਾਇ ਨਾਨ ਗਿਆ ਜਾਪੈ ਜਾਏ ਧਰਮ ਖੰਡ ਕਾ ਇਹੋ ਧਰਮਾ ਗਿਆਨਖੰਡ ਕਾਖੋ ਕਰਮਾ ਕੀਤੇ ਪਉਣ ਪਾਣੀ ਵਿੱਚ ਸੰਪਰ ਕੀਤੇ ਕਾਨ ਮਹੇਸ ਕੀਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੀਵੇਸ ਕੀਤਿਆਂ ਕਰਮ ਭੂਮੀ ਮੇਰ ਕੀਤੇ ਕਿਤੇ ਧੂਪ ਦੇਸ ਕੀਤੇ ਇੰਦ ਚੰਦ ਸੂਰ ਕੀਤੇ ਕਿਤੇ ਮੰਡਲ ਦੇਸ ਕੀਤੇ ਸਿਧ ਬੁੱਧਨਾਥ ਕੀਤੇ ਕਿਤੇ ਦੇਵੀ ਵਿਹੇਸ ਕੀਤੇ ਦੇਵਦਾਨ ਮੁਨ ਕੀਤੇ ਕਿਤੇ ਰਤਨ ਸਮੰਦ ਕੀਤਿਆਂ ਖਾਣ ਕੀਤਿਆਂ ਬਾਣੀ ਕੀਤੇ ਪਾਤ ਨਰਿੰਦ ਕਿਤੀਆਂ ਸੁਰਤੀ ਸੇਵਕ ਕੀਤੇ ਨਾਨਕ ਅੰਤਨਾੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥੈ ਨਾਦ ਬਨੋਦ ਕੋ ਗੁਣ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਘਾਰਤ ਕੜੀਏ ਬਹੁਤ ਅਨੂਭ ਤਾਂ ਕਿਆ ਗੱਲਾਂ ਕਥੀਆਂ ਨਾ ਜਾਹੇ ਜਿਕੋ ਕਹਿ ਪਿਛੇ ਪਛਤਾਏ ਤਿਥੈ ਘੜੀਏ ਸੁਰਤ ਮਤ ਮਨਬੁੱਧ ਤਿਥੈ ਘੜੀਏ ਸੁਰਾਂ ਸਿਧਾਂ ਕੀ ਸੁਧਾ ਕਰਮ ਖੰਡ ਕੀ ਬਾਣੀ ਜੋਰ ਤਿਥਾ ਹੋਰ ਨ ਕੋਈ ਹੋਰ ਤਿਥੈ ਜੋਤ ਮਹਾਬਲ ਸੂਰ ਤਿਨ ਮਹਾਰਾਮ ਰਹਾ ਭਰਪੂਰ ਤਿਥੈ ਸਿਤੋ ਸਿਤਾ ਮਹਿਮਾ ਮਾਹ ਤਾਂ ਕੇ ਰੂਪ ਨ ਕਤਨੇ ਜਾਏ ਨਾ ਵਿਮਰਨ ਠਗ ਜਾਹ ਜਿਨ ਕੈ ਰਾਮ ਵਸੈ ਮਨ ਮਾਈ ਤਿਥੈ ਭਗਤ ਵਸੈ ਕੇ ਲੋ ਕਰੀ ਅਨੰਦ ਸਚਾ ਮਨਸੋਏ ਸਚ ਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮਨਲ ਵਰਪੰਡ ਜੇ ਕੋ ਕਥਿ ਦਾਤ ਨ ਅੰਤ ਤਿਥੈ ਲੋਲ ਆਕਾਰ ਜਿਵ ਜਿਵ ਹੁਕਮਤ ਵੈਤਵ ਗਾਰ ਵੇਖੈ ਵਿਖਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰੂ ਜਤ ਬਹਾਰਾ ਧੀਰਜ ਸੁਨਿਆਰ ਅਹਿਰਨ ਮਤ ਵੇਧ ਹਥਿਆਰ ਪਉ ਖਲਾਗਨ ਤਪਤਾਉ ਭੰਡਾ ਭਉ ਮ੍ਰਿਤ ਟਾਰ ਕਰਿਐ ਸਭ ਸਚੀ ਨਕਸਾਲ ਜਿੰਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਜਿੰਨ ਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣ ਹੀ ਪਿਤਾ ਮਾਤਾ ਧਰਤੁ ਮਹਤ ਦਿਵਸਰਾ ਦੋਇदाई ਦਾਇਆ ਖਿllੈ ਸੰਗਲ ਜਗਤ ਚੰਗਿਆਈਆ ਬਰੀਆਈਆ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜਾ ਕਿ ਦੂਰ ਜਿਨੀ ਨਾਮ ਧਿਆਇਆ ਗਏਮ ਸਖਤ ਕਾਲ ਨਾਨਕ ਤੇਮ ਖੁਜਲੇ ਕੀਤੀ ਛੁਟੀ ਨਾ ਜਿਨੀ ਨਾਮ ਧਿਆਇਆ ਗਏਮ ਸਖਤ ਕਾਲ ਨਾਨਕ ਤੇਮ ਖੁਜਲੇ ਕੀਤੀ ਛੁਟੀ ਨਾ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ